Punjab university Chandigarh ਦੇ ਵਿੱਚ ਗੁਰਦਾਸ ਮਾਨ ਦਾ ਸ਼ੋਅ ਕੈਂਸਲ, NOC ਨਾ ਮਿਲਣ ਕਰਕੇ ਰੱਦ ਹੋਇਆ ਸ਼ੋਅ। ਰੋਸ ਵਜੋਂ ਧਰਨੇ ਤੇ ਬੈਠੇ ਵਿਦਿਆਰਥੀ। ਜੰਮੂ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਹਿਰਾਜ ਮਲਿਕ ਦਾ ਪੰਜਾਬ ਦੇ ਉੱਤੇ ਵੱਡਾ ਇਲਜ਼ਾਮ, ਕਿਹਾ ਪੰਜਾਬ ਤੋਂ ਜੰਮੂ ਦੇ ਵਿੱਚ ਭੇਜਿਆ ਜਾ ਰਿਹਾ ਚਿੱਟਾ, ਰੇਤਾ ਤੇ ਬਜਰੀ ਲਿਜਾਇਆ ਜਾ ਰਿਹਾ ਪੰਜਾਬ। ਸਿਹਤ ਸਹੂਲਤਾਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਆਪਣਿਆਂ ਦਾ ਘੇਰਾ। ਸਦਨ ਦੇ ਵਿੱਚ ਬੋਲੇ ਆਮ ਆਦਮੀ ਪਾਰਟੀ ਦੇ ਐਮਐਲਏ ਲਾਡੀ ਢੋਸ, ਕਿਹਾ ਧਰਮਕੋਟ ਦੇ ਨਾਲ ਕੀਤਾ ਜਾ ਰਿਹਾ ਵਿਤਕਰਾ, ਸਾਨੂੰ ਤਾਂ ਲੱਗਦਾ ਹੈ ਕਿ ਅਸੀਂ ਪਾਕਿਸਤਾਨ ਦੇ ਵਿੱਚ ਰਹਿੰਦੇ ਹਾਂ। ਕੱਲ ਖੁੱਲੇਗਾ ਪੰਜਾਬ ਦਾ ਪਿਟਾਰਾ, ਖਜ਼ਾਨਾ ਮੰਤਰੀ ਹਰਪਾਲ ਚੀਮਾ ਪੇਸ਼ ਕਰਨਗੇ ਬਜਟ। ਮਹਿਲਾਵਾਂ ਨੂੰ 1100 ਰੁਪਏ ਵਾਲਾ ਵਾਅਦਾ ਪੂਰਾ ਹੋਣ ਦੀ ਉਮੀਦ। ਕਰਨਲ ਬਾਠ ਮਾਮਲੇ ਦੇ ਵਿੱਚ ਆਰਮੀ ਤੇ ਪੁਲਿਸ ਦਾ ਸਾਂਝਾ ਬਿਆਨ, ਕਿਹਾ ਇਹ ਆਰਮੀ ਬਨਾਮ ਪੁਲਿਸ ਵਾਲਾ ਕੇਸ ਨਹੀਂ, ਪਾਰਦਰਸ਼ੀ ਤਰੀਕੇ ਦੇ ਨਾਲ ਫੈਸਲਾ ਕੁਨ ਨਤੀਜੇ ਤੱਕ ਪਹੁੰਚੇਗੀ ਜਾਂਚ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਜ਼ਿਕਰ ਆਮ ਆਦਮੀ ਪਾਰਟੀ ਦੇ ਆਪਣੇ ਹੀ ਵਿਧਾਇਕਾਂ ਦਾ। ਜ਼ਿਕਰ ਇਸ ਕਰਕੇ ਜਦੋਂ ਖੁਦ ਦੀ ਪਾਰਟੀ ਦੇ ਵਿਧਾਇਕ ਹੀ ਖੁਦ ਦੀ ਪਾਰਟੀ ਜਾਂ ਸਰਕਾਰ ਦੇ ਲਈ ਔਕੜਾਂ ਖੜੀਆਂ ਕਰ ਦੇਣ, ਉਹਨਾਂ ਨੂੰ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕਰਨ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਜ਼ਿਕਰ ਹੋਏਗਾ 3 ਐਮਐਲਏ ਦਾ ਜਿਹੜੇ ਆਪਣੀ ਪਾਰਟੀ ਨੂੰ ਘੇਰ ਰਹੇ ਤੇ ਨਾਲ ਹੀ ਸੁਖਬੀਰ ਬਾਦਲ ਦੇ ਉੱਤੇ ਗੋਲੀ ਚਲਾਉਣ ਵਾਲੇ ਨੂੰ ਜ਼ਮਾਨਤ ਮਿਲੀ ਹੈ। ਦਿਖਾਵਾਂਗੇ ਲਾਈਵ ਕਨਸਰਟ ਦੇ ਵਿੱਚ ਕਿਉਂ ਫੁੱਟ ਫੁੱਟ ਕੇ ਨੇਹਾ ਕੱਕੜ ਰੋ ਪਈ। ਤੇ ਗੱਲ ਹੋਵੇਗੀ ਮੂੰਹ ਦਿਖਾਈ ਦੀ। ਮੂੰਹ ਦਿਖਾਈ ਦੇ ਮੌਕੇ ਦੇ ਉੱਤੇ ਸ਼ਗਨ ਮਿਲਦੇ ਨੇ, ਪੈਸੇ ਮਿਲਦੇ ਨੇ ਤੇ ਜਦੋਂ ਉਹਨਾਂ ਪੈਸਿਆਂ ਦੇ ਨਾਲ ਹੀ ਕੋਈ ਨਵੀਂ ਵਿਆਹੀ ਆਪਣੇ ਪਤੀ ਦਾ ਕਤਲ ਕਰਵਾ ਦੇਵੇ, ਸੁਪਾਰੀ ਦੇ ਦੇਵੇ, ਫਿਰ ਫਰਕ ਤਾਂ ਪੈਂਦਾ ਹੈ। ਪਰ ਸ਼ੁਰੂਆਤ ਅੱਜ ਕਰਾਂਗੇ ਸਭ ਤੋਂ ਪਹਿਲਾਂ ਚੰਡੀਗੜ੍ਹ ਤੋਂ। ਖਬਰ ਹੈ ਜੁੜੀ ਹੋਈ ਹੈ ਗੁਰਦਾਸ ਮਾਨ ਸਾਹਿਬ ਦੇ ਨਾਲ। ਚੰਡੀਗੜ੍ਹ ਦੇ ਵਿੱਚ ਗੁਰਦਾਸ ਮਾਨ ਦਾ ਸ਼ੋਅ ਸੀ ਜੋ ਕੈਂਸਲ ਹੋ ਗਿਆ ਹੈ। ਜੀ ਹਾਂ, ਇਸ ਖਬਰ ਦੇ ਨਾਲ ਹੀ ਸ਼ੁਰੂਆਤ ਹੈ। ਪੰਜਾਬ ਯੂਨੀਵਰਸਿਟੀ ਦੇ ਵਿੱਚ ਕਨਸਰਟ ਸੀ, NOC ਨਾ ਮਿਲਣ ਦੀ ਵਜ੍ਹਾ ਦੇ ਨਾਲ ਸ਼ੋਅ ਨਹੀਂ ਹੋ ਸਕਿਆ, ਸ਼ੋਅ ਨੂੰ ਕੈਂਸਲ ਕਰਨਾ ਪਿਆ। ਸ਼ੋਅ ਕੈਂਸਲ ਹੋਣ ਕਾਰਨ ਜਿਹੜੇ ਉੱਥੇ ਵਿਦਿਆਰਥੀ ਨੇ, ਸਟੂਡੈਂਟਸ ਨੇ, ਉਹ ਧਰਨੇ ਦੇ ਉੱਤੇ ਬੈਠ ਗਏ। ਵਿਦਿਆਰਥੀਆਂ ਨੇ ਪ੍ਰਬੰਧਕਾਂ ਦੇ ਉੱਤੇ ਇਲਜ਼ਾਮ ਲਗਾਏ ਨੇ। ਕਾਬਲੇ ਗੌਰ ਹੈ ਕਿ Punjab University campus student council ਦੇ ਮੀਤ ਪ੍ਰਧਾਨ ਵੀ ਭੁੱਖ ਹੜਤਾਲ ਦੇ ਉੱਤੇ ਬੈਠ ਗਏ ਨੇ। ਗੁਰਦਾਸ ਮਾਨ ਦਾ ਸ਼ੋਅ ਔਰ ਉਹਨਾਂ ਦੇ ਸ਼ੋਅ ਦੇ ਵਿੱਚ ਜਿਹੜੇ ਲੋਕ ਨੇ ਪਹੁੰਚਦੇ ਨੇ, ਲਾਜ਼ਮੀ ਤੌਰ ਤੇ ਮਾਨ ਸਾਹਿਬ ਨੂੰ ਹਰ ਕੋਈ ਸੁਣਨਾ ਚਾਹੁੰਦਾ ਏ ਤੇ ਸ਼ੋਅ ਦਾ ਦਿਨ ਪਹਿਲਾਂ ਤੋਂ ਹੀ ਤੈਅ ਸੀ, ਸਟੇਜ ਲੱਗ ਗਈ, ਸਪੀਕਰ ਰੱਖੇ ਹੋਏ ਨੇ, ਮਤਲਬ ਸਭ ਤਿਆਰੀਆਂ ਮੁਕੰਮਲ ਸੀ। ਪਰ ਮੌਕੇ ਦੇ ਉੱਤੇ ਪਤਾ ਲੱਗਿਆ ਕਿ NOC ਤਾਂ ਮਿਲੀ ਹੀ ਨਹੀਂ। NOC ਦਾ ਮਤਲਬ ਨੋ ਆਬਜੈਕਸ਼ਨ ਸਰਟੀਫਿਕੇਟ, ਤੇ ਉਸ ਦੇ ਉੱਤੇ ਬਵਾਲ ਹੋ ਗਿਆ ਤੇ ਫਿਰ ਸ਼ੋਅ ਨੂੰ ਕੈਂਸਲ ਕਰਨਾ ਪਿਆ। ਮਾਨ ਸਾਹਿਬ ਨਹੀਂ ਪਹੁੰਚੇ ਤੇ ਜਿਹੜੇ ਉਹਨਾਂ ਨੂੰ ਸੁਣਨ ਦੇ ਲਈ ਉਹਨਾਂ ਦੇ ਫੈਨਸ ਪਹੁੰਚੇ ਹੋਏ ਸਨ, ਉਹਨਾਂ ਦੇ ਹੱਥ ਨਿਰਾਸ਼ਾ ਲੱਗੀ। ਨਿਰਾਸ਼ਾ ਤਾਂ ਪ੍ਰਬੰਧਕਾਂ ਦੇ ਹੱਥ ਤੇ ਵੀ ਲੱਗੀ ਹੈ।
ਔਰ ਉਹ ਜਿਹੜੇ ਵਿਦਿਆਰਥੀ ਸੀ ਉਹ ਧਰਨੇ ਦੇ ਉੱਤੇ ਬੈਠ ਕੇ, ਪੀਯੂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, PU CSC Punjab University Campus Student Council, ਜਿਨ੍ਹਾਂ ਦੇ ਵੱਲੋਂ ਉੱਥੇ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਹੈ। ਖੈਰ, ਬਹੁਤ ਸਾਰੇ ਸਟੂਡੈਂਟ ਹੋਣਗੇ ਜਿਨ੍ਹਾਂ ਨੇ ਕਈ ਦਿਨਾਂ ਤੋਂ ਪਲਾਨ ਕੀਤਾ ਹੋਏਗਾ, ਕਿਸੇ ਨੇ ਆਪਣਾ ਕੋਈ ਫੰਕਸ਼ਨ ਛੱਡਿਆ ਹੋਏਗਾ, ਕਿਸੇ ਹੋਰ ਥਾਂ ਦੇ ਉੱਤੇ ਜਾਣਾ ਹੁੰਦਾ ਕਿ ਨਹੀਂ ਨਹੀਂ, ਇਸ ਦਿਨ ਤਾਂ ਆਪਾਂ ਫ੍ਰੀ ਰਹੀਏ। ਹੋ ਸਕਦਾ ਕੋਈ ਦਫ਼ਤਰ ਜਾਣਾ ਹੋਵੇ, ਉਸਨੇ ਖਾਸ ਤੌਰ ਤੇ ਅੱਜ ਦੇ ਦਿਨ ਦੇ ਲਈ ਛੁੱਟੀ ਲਈ ਹੋਵੇ, ਪਰ ਕਨਸਰਟ ਨਹੀਂ ਹੋ ਸਕਿਆ, ਸ਼ੋਅ ਰੱਦ ਹੋ ਗਿਆ।
ਇੱਕ ਸਾਲ ਹੋਰ ਐਕਸਟੈਂਸ਼ਨ ਤੇਰੀ ਹੈਗੀ ਹੈ, ਤੈਨੂੰ ਤਾਂ ਐਕਸਟੈਂਸ਼ਨ ਵਾਸਤੇ ਸਿਫਾਰਿਸ਼ ਦੀ ਲੋੜ ਹੈ। ਮੈਨੂੰ ਇੱਥੇ ਦੇ ਸਟੂਡੈਂਟਸ ਨੇ ਚੁਣਿਆ, ਮੈਂ ਇਲੈਕਟਡ ਹਾਂ, ਕਿਸੇ ਸਿਫਾਰਿਸ਼ ਤੇ ਨਹੀਂ ਆਇਆ। ਤੂੰ ਵੀ ਇੱਥੇ ਇੱਕ ਸਾਲ ਹੈ, ਮੈਂ ਵੀ ਇੱਥੇ ਇੱਕ ਸਾਲ ਹੈ, ਦੇਖਦਾ ਤੇਰੀ ਐਕਸਟੈਂਸ਼ਨ ਕਿਵੇਂ ਹੁੰਦੀ ਹੈ ਤੇ ਮੈਂ ਇਹ ਕੁਰਸੀ ਤੇ ਕਿਵੇਂ ਬਹਿਣਾ। ਤੇਰਾ ਰਿਜ਼ਾਈਨ ਲਿੱਤੇ ਬਿਨਾਂ ਇੱਥੋਂ ਨਹੀਂ ਜਾਂਦਾ ਹੈਗਾ। ਕਿ ਤੂੰ ਤਾਂ ਇੱਥੇ ਇੱਕ ਸਾਲ ਹੋਰ ਐਕਸਟੈਂਸ਼ਨ ਤੇਰੀ ਹੈਗੀ ਹੈ, ਤੈਨੂੰ ਤਾਂ ਐਕਸਟੈਂਸ਼ਨ ਵਾਸਤੇ ਸਿਫਾਰਿਸ਼ ਦੀ ਲੋੜ ਹੈ। ਮੈਨੂੰ ਇੱਥੇ ਦੇ ਸਟੂਡੈਂਟਸ ਨੇ ਚੁਣਿਆ, ਮੈਂ ਇਲੈਕਟਡ ਹਾਂ, ਕਿਸੇ ਸਿਫਾਰਿਸ਼ ਤੇ ਨਹੀਂ ਆਇਆ। ਤੂੰ ਵੀ ਇੱਥੇ ਇੱਕ ਸਾਲ ਹੈ, ਮੈਂ ਵੀ ਇੱਥੇ ਇੱਕ ਸਾਲ ਹੈ, ਦੇਖਦਾ ਤੇਰੀ ਐਕਸਟੈਂਸ਼ਨ ਕਿਵੇਂ ਹੁੰਦੀ ਹੈ ਤੇ ਮੈਂ ਇਹ ਕੁਰਸੀ ਤੇ ਕਿਵੇਂ ਬਹਿਣਾ। ਤੇਰਾ ਰਿਜ਼ਾਈਨ ਲਿੱਤੇ ਬਿਨਾਂ।
ਤੇ ਪੂਰਾ ਵਿਵਾਦ ਜਿਹੜੇ ਸਟੂਡੈਂਟਸ ਨੇ ਜਾਂ ਜਥੇਬੰਦੀਆਂ ਨੇ ਉਹਨਾਂ ਦੇ ਵਿਚਾਲੇ ਵੀ ਨਜ਼ਰ ਆ ਰਿਹਾ ਹੈ, ਪਰ NOC ਨਹੀਂ ਮਿਲੀ, ਕਿਉਂ ਨਹੀਂ ਮਿਲੀ, ਇੱਕ ਵੱਡਾ ਸਵਾਲ ਹੈ। ਖੈਰ, ਜਦੋਂ ਸ਼ੋਅ ਦੀਆਂ ਤਿਆਰੀਆਂ ਮੁਕੰਮਲ ਹੋਣ, ਹਰ ਕੋਈ ਪਹੁੰਚ ਰਿਹਾ ਹੋਵੇ ਤੇ ਬਿਲਕੁਲ ਐਨ ਮੌਕੇ ਦੇ ਉੱਤੇ NOC ਨਾ ਮਿਲਣ ਦੀ ਵਜ੍ਹਾ ਨਾਲ gurdas mann ਦਾ ਸ਼ੋਅ ਕੈਂਸਲ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ gurdas mann ਸਾਹਿਬ ਨੂੰ ਵੀ ਤੇ ਦੂਜੇ ਪਾਸੇ ਉਹਨਾਂ ਦੇ ਫੈਨਸ ਨੂੰ ਵੀ ਜਿਹੜੇ ਉੱਥੇ ਪਹੁੰਚੇ ਸਨ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਜੰਮੂ ਕਸ਼ਮੀਰ ਤੋਂ ਆਮ ਆਦਮੀ ਪਾਰਟੀ ਦੇ ਇਕਲੌਤੇ ਵਿਧਾਇਕ ਨੇ, ਉਹਨਾਂ ਨੇ ਪੰਜਾਬ ਦੇ ਉੱਤੇ ਵੱਡਾ ਇਲਜ਼ਾਮ ਲਗਾਇਆ। ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਜੰਮੂ ਕਸ਼ਮੀਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਮਹਿਰਾਜ ਮਲਿਕ ਨੇ ਵਿਧਾਨ ਸਭਾ ਇਜਲਾਸ ਦੇ ਵਿੱਚ ਕਿਹਾ ਕਿ ਜੰਮੂ 'ਚ ਨਸ਼ਾ ਪੰਜਾਬ ਤੋਂ ਆ ਰਿਹਾ ਹੈ।
सर, मैं एक चीज और बताना चाहूंगा, इरिगेशन का बड़ा मामला है सर। पंजाब के ठेकेदार यहां पर आ रहे हैं, यहां से रेत और बजरी पत्थर पंजाब ले रहे हैं, वहां से चिट्टा जम्मू कश्मीर के अंदर लाए।
ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਬਿਆਨ ਤੋਂ ਬਾਅਦ ਅਕਾਲੀ ਦਲ ਪੰਜਾਬ ਸਰਕਾਰ ਤੇ ਹਮਲਾਵਰ ਹੈ।
ਫਿਰ ਤਾਂ ਜੋ ਹਾਈ ਕੋਰਟ ਕਹਿ ਰਹੀ ਹੈ ਕਿ ਪੰਜਾਬ ਦੇ ਵਿੱਚ ਇਦਾਂ ਲੱਗ ਰਿਹਾ ਕਿ ਸਰਕਾਰ ਨਸ਼ਾ ਵਿਕਾ ਰਹੀ ਹੈ, ਗਵਰਨਰ ਸਾਹਿਬ ਕਹਿ ਰਹੇ ਨੇ ਕਿ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ, ਪਿੰਡਾਂ ਦੇ ਵਿੱਚ ਪਹੁੰਚ ਗਿਆ, ਤਾਂ ਉਹਨੂੰ ਤਾਂ ਹੁਣ ਆਮ ਆਦਮੀ ਪਾਰਟੀ ਦੇ ਆਪਦੇ ਨੁਮਾਇੰਦੇ ਹੀ ਮੋਹਰ ਲਾ ਰਹੇ ਨੇ।
ਅਕਾਲੀ ਦਲ ਹੀ ਨਹੀਂ, ਬੀਜੇਪੀ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਇਸ ਬਿਆਨ ਨੂੰ ਲੈ ਕੇ ਸਰਕਾਰ ਨੂੰ ਘੇਰ ਰਹੀ ਹੈ।
उनका अपना ही विधायक आम आदमी पार्टी का जो इल्जाम लगाता है, इसमें इससे बड़ी और पोल कोई नहीं खोल सकता।
ਕੁੱਲ ਮਿਲਾ ਕੇ ਆਪ ਵਿਧਾਇਕ ਦੇ ਖੁਦ ਦੀ ਪਾਰਟੀ ਦੀ ਸਰਕਾਰ ਦੇ ਉੱਤੇ ਇਲਜ਼ਾਮਾਂ ਤੋਂ ਬਾਅਦ ਵਿਰੋਧੀਆਂ ਨੂੰ ਬੈਠੇ ਬਿਠਾਏ ਮੁੱਦਾ ਮਿਲ ਗਿਆ। ਤੇ ਇੱਕ ਤਾਂ ਜੰਮੂ ਦੇ ਵਿਧਾਇਕ ਨੇ ਘੇਰਿਆ ਤੇ ਹੁਣ ਗੱਲ ਪੰਜਾਬ ਦੇ ਵਿਧਾਇਕਾਂ ਦੀ ਵੀ ਕਰਦੇ ਹਾਂ। ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਵਿੱਚ ਬਜਟ ਸੈਸ਼ਨ ਜਾਰੀ ਹੈ। ਇਸ ਦੇ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਟੋਸ, ਜੋ ਕਿ ਧਰਮਕੋਟ ਤੋਂ ਵਿਧਾਇਕ ਨੇ, ਉਹਨਾਂ ਨੇ ਆਪਣੀ ਸਰਕਾਰ ਤੇ ਸਵਾਲ ਚੁੱਕੇ, ਜਿਸ ਦੇ ਉੱਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਜਵਾਬ ਵੀ ਦਿੱਤਾ ਗਿਆ।
ਕਹਿਣਾ ਚਾਹੁੰਦਾ ਮੰਤਰੀ ਸਾਹਿਬ, ਜਿਹੜਾ ਹਲਕਾ ਧਰਮਕੋਟ ਹੈ, ਇਹ ਬਹੁਤ ਹੀ ਪਛੜਿਆ ਏਰੀਆ ਤੇ ਅਸੀਂ ਵੀ ਪੰਜਾਬ ਦੇ ਵਾਸੀ ਹਾਂ ਤੇ ਸਾਡਾ ਵੀ ਜ਼ਿਲ੍ਹਾ ਮੋਗਾ। ਇੱਕ ਵੀ ਕੋਈ ਪ੍ਰੋਜੈਕਟ ਸਿਹਤ ਸਹੂਲਤਾਂ ਦੇ ਨਾਲ ਸੰਬੰਧਿਤ ਆਪਣੀ ਸਰਕਾਰ ਨੇ ਹਲਕਾ ਧਰਮਕੋਟ ਦੇ ਵਿੱਚ ਨਹੀਂ ਦਿੱਤਾ। ਸਗੋਂ ਜਿਹੜਾ ਇਹਨਾਂ ਨੇ CHC ਕੋਟ ਈਸੇ ਖਾਂ ਦੀ ਗੱਲ ਕੀਤੀ ਹੈ ਕਿ ਅਸੀਂ ਉਹਦੇ ਵਿੱਚ ਸਹੂਲਤਾਂ ਦੇ ਰਹੇ ਹਾਂ, ਸਾਡੇ ਕੋਲੇ 8 MBBS ਡਾਕਟਰਾਂ ਦੀਆਂ ਪੋਸਟਾਂ ਨੇ ਤੇ ਜਿਹਦੇ ਵਿੱਚੋਂ ਸਿਰਫ 2 ਅਜੇ ਤੱਕ ਫਿਲ ਹੋਈਆਂ ਨੇ। ਦੋ ਵਾਰ ਡਾਕਟਰਾਂ ਦੀ ਭਰਤੀ ਕੀਤੀ ਗਈ ਹੈ। ਇਹ ਜ਼ਿਲ੍ਹਾ ਮੋਗੇ ਨਾਲ ਹੀ ਤਕਰੀਬਨ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ ਹਰੇਕ ਵਾਰ।
ਮੰਤਰੀ ਸਾਹਿਬ ਜਵਾਬ ਦੇਣ ਲੱਗੇ ਨੇ। ਮੰਤਰੀ ਸਾਹਿਬ ਜੀ,
ਨਹੀਂ, ਇੱਕ ਮਿੰਟ ਜੀ, ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ ਸਪੀਕਰ ਸਾਹਿਬ।
ਮੰਤਰੀ ਸਾਹਿਬ ਆਪ ਬੈਠ ਜਾਓ ਜਦ ਤੱਕ ਬੋਲਦੇ ਨੇ।
ਪਹਿਲਾਂ 300 ਡਾਕਟਰ, ਸਪੈਸ਼ਲਿਸਟ ਡਾਕਟਰ ਭਰਤੀ ਕੀਤੇ ਗਏ, ਉਹਦੇ ਵਿੱਚੋਂ ਸਿਰਫ 4 ਡਾਕਟਰ ਆ ਜਿਹੜੇ ਉਹ ਮੋਗੇ ਨੂੰ ਮਿਲੇ ਆ। ਹੁਣ MBBS doctor ਭਰਤੀ ਕੀਤੇ ਗਏ ਜਿਹੜੇ ਕੱਲ ਲਿਸਟ ਆਈ ਆ 255, ਇਹਦੇ ਵਿੱਚ ਵੀ ਸਿਰਫ 4 ਡਾਕਟਰ ਜਿਹੜੇ ਹੈਗੇ ਆ ਇਹ ਮੋਗੇ ਨੂੰ ਮਿਲੇ ਆ। ਇੱਕ ਛੋਟਾ ਜਿਹਾ ਜ਼ਿਲ੍ਹਾ ਮਲੇਰਕੋਟਲਾ, ਉਹਨੂੰ 28 MBBS doctor ਦੇ ਦਿੱਤੇ ਗਏ, ਜਦ ਕਿ ਮੋਗੇ ਨੂੰ ਸਿਰਫ 4 ਡਾਕਟਰ ਦਿੱਤੇ ਆ। ਮੈਂ ਪੁੱਛਣਾ ਚਾਹੁੰਦਾ ਵੀ ਇਹ ਵਿਤਕਰਾ ਮੋਗੇ ਨਾਲ ਕਿਉਂ ਆ? ਕੀ ਗੱਲ, ਮੋਗਾ ਪੰਜਾਬ ਦਾ ਹਿੱਸਾ ਨਹੀਂ? ਸ਼ਾਇਦ ਅਸੀਂ ਜਾਂ ਪਾਕਿਸਤਾਨ 'ਚ ਰਹਿੰਦੇ ਹਾਂ, ਮੈਨੂੰ ਤਾਂ ਐਂ ਲੱਗਦਾ ਜੀ। ਧੰਨਵਾਦ।
ਸਰ, ਮੈਂ ਮਾਨਯੋਗ ਮੈਂਬਰ ਨੂੰ ਦੱਸਣਾ ਚਾਹੁੰਦਾ ਜੀ, ਮੈਂਬਰ ਸਾਹਿਬ ਨੂੰ, ਕਿ ਜਿਹੜਾ ਧਰਮਕੋਟ ਹੈ ਉਹਦੀ ਆਬਾਦੀ ਹੈਗੀ ਹੈ 24,000 ਤੇ ਉਹਦੇ ਨਾਲ 50 ਪਿੰਡ ਲੱਗਦੇ ਆ, ਤੇ ਇਹ ਕੁਝ ਪੋਪੂਲੇਸ਼ਨ ਨੋਰਮਸ ਹੈਗੇ ਆ ਜਿਹੜੇ 1,25,000 ਤੋਂ ਉੱਪਰ ਜਾ ਕੇ ਕਮਿਊਨਿਟੀ ਹੈਲਥ ਸੈਂਟਰ ਬਣਦਾ, ਜੋ ਇਹਨਾਂ ਦੇ ਕੋਟ ਈਸੇ ਖਾਂ ਵਿੱਚ ਬਣਿਆ ਹੋਇਆ। ਸੁਣ ਲਿਓ ਜੀ, ਜਿਹੜੇ ਤੁਹਾਡੇ ਸਬ ਡਿਵੀਜ਼ਨ ਹਸਪੀਟਲ ਹੈ ਇਹ 10 ਲੱਖ ਤੋਂ ਉੱਪਰ ਜਾ ਕੇ ਬਣਦਾ ਜੀ।
ਜੀ ਜੀ।
ਹੁਣ ਮੋਗੇ ਦੀ ਸਾਰੀ ਆਬਾਦੀ ਮੇਰੇ ਖਿਆਲ ਇੰਨੀ ਕੁ ਹੈਗੀ ਆ ਜੀ। ਉੱਥੇ ਜਿਹੜਾ ਮੋਗੇ ਦੇ ਵਿੱਚ ਜ਼ਿਲ੍ਹਾ ਹਸਪਤਾਲ ਹੈ ਸਰ, ਇਹਨਾਂ ਨੇ ਮਲੇਰਕੋਟਲੇ ਦੀ ਗੱਲ ਕੀਤੀ ਹੈ, ਮਲੇਰਕੋਟਲੇ ਵਿੱਚ ਅੱਜ ਤੱਕ ਵੀ ਸਬ ਡਿਵੀਜ਼ਨ ਹਸਪੀਟਲ ਸੀਗਾ, ਕਿੰਨੀਆਂ ਸਰਕਾਰਾਂ ਬਦਲ ਗਈਆਂ, ਉਹਨੂੰ ਜ਼ਿਲ੍ਹਾ ਬਣਾਤਾ ਲੇਕਿਨ ਉਹਨੂੰ ਡਿਸਟ੍ਰਿਕਟ ਹਸਪੀਟਲ ਨਹੀਂ ਦਿੱਤਾ ਇਹ ਸਰਕਾਰ।
ਖੈਰ, ਸਿਹਤ ਸਹੂਲਤਾਂ ਨੂੰ ਲੈ ਕੇ ਆਪਣੀ ਵਿਧਾਇਕ ਦੇ ਵੱਲੋਂ ਸਵਾਲ ਚੁੱਕੇ ਗਏ। ਇਹ ਮੋਗਾ ਜ਼ਿਲ੍ਹਾ ਦੇ ਧਰਮਕੋਟ ਦੇ ਵਿਧਾਇਕ ਨੇ ਲਾਡੀ ਢੌਲ। ਔਰ ਕੁਝ ਇਸ ਤਰੀਕੇ ਨਾਲ ਹੀ ਮੋਹਾਲੀ ਤੋਂ ਜਿਹੜੇ ਐਮਐਲਏ ਨੇ ਕੁਲਵੰਤ ਸਿੰਘ, ਉਹਨਾਂ ਦੇ ਵੱਲੋਂ ਵੀ ਮੋਹਾਲੀ ਦੇ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਸਵਾਲ ਕੀਤਾ ਗਿਆ। ਇੱਥੋਂ ਤੱਕ ਕਿਹਾ ਗਿਆ ਕਿ ਮੋਹਾਲੀ ਨੂੰ ਤਾਂ ਕੁਝ ਦਿੱਤਾ ਹੀ ਨਹੀਂ ਗਿਆ। ਖੈਰ, ਜਦੋਂ ਆਪਣੀ ਵਿਧਾਇਕ ਸਰਕਾਰ ਨੂੰ ਘੇਰਾ ਪਾਉਣ ਫਿਰ ਫਰਕ ਤਾਂ ਪੈਂਦਾ। ਖੈਰ, ਬਜਟ ਸੈਸ਼ਨ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਬਜਟ ਇਜਲਾਸ ਦੇ ਤੀਜੇ ਦਿਨ ਸਦਨ ਦੇ ਅੰਦਰ ਤੋਂ ਕੁਝ ਦਿਲਚਸਪ ਤਸਵੀਰਾਂ ਵੀ ਸਾਹਮਣੇ ਆਈਆਂ।
ਸ਼੍ਰੀ ਨਾਇਬ ਸਿੰਘ ਸੈਣੀ,
ਹਰਿਆਣਾ ਦੇ ਮੁੱਖ ਮੰਤਰੀ ਅਤੇ ਸਪੀਕਰ ਹਰਵਿੰਦਰ ਕਲਿਆਣ ਅਚਾਨਕ ਪੰਜਾਬ ਵਿਧਾਨ ਸਭਾ ਦੇ ਇਜਲਾਸ ਦੀ ਕਾਰਵਾਈ ਦੇਖਣ ਪਹੁੰਚ ਗਏ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਦੋਵਾਂ ਦਾ welcome ਕੀਤਾ।
ਸ਼੍ਰੀ ਨਾਇਬ ਸਿੰਘ ਸੈਣੀ ਮਾਣਯੋਗ ਮੁੱਖ ਮੰਤਰੀ ਹਰਿਆਣਾ ਅਤੇ ਸ਼੍ਰੀ ਹਰਵਿੰਦਰ ਕਲਿਆਣ ਜੀ ਮਾਣਯੋਗ ਸਪੀਕਰ ਹਰਿਆਣਾ ਵਿਧਾਨ ਸਭਾ ਅੱਜ ਸਦਨ ਦੀ ਕਾਰਵਾਈ ਦੇਖਣ ਲਈ ਗਵਰਨਰ ਬਾਕਸ ਵਿੱਚ ਮੌਜੂਦ ਹਨ। ਆਓ ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰੀਏ।
ਉੱਥੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਕਿਹਾ ਕਿ ਇੱਕ ਹੀ ਘਰ ਦੇ ਵਿੱਚ ਦੋ ਭਰਾ ਇਕੱਠੇ ਬੈਠੇ ਨੇ, ਮੈਂ ਆਪਣੇ ਘਰ ਆਇਆ ਹਾਂ ਅਤੇ ਇੱਥੇ ਆ ਕੇ ਕਾਫੀ ਚੰਗਾ ਲੱਗ ਰਿਹਾ ਹੈ।
देखिए, अच्छा लगा है और एक परिवार के सदस्य हैं जी, दोनों भाई हैं जी, एक ही घर में रहते हैं जी, दीवार अलग है, अच्छा लगा है।
ਕਾਬਲੇ ਗੌਰ ਹੈ ਕਿ ਦਹਾਕਿਆਂ ਤੋਂ ਹਰਿਆਣਾ ਤੇ ਪੰਜਾਬ ਦੇ ਵਿਚਾਲੇ SYL ਤੇ ਚੰਡੀਗੜ੍ਹ ਨੂੰ ਲੈ ਕੇ ਬਵਾਲ ਹੈ। ਖੈਰ, ਇਹੀ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਮੁੱਦਿਆਂ ਤੇ ਬੇਸ਼ੱਕ ਹੀ ਲੱਖ ਮਤਭੇਦ ਹੋਣ, ਪਰ ਵਿਧਾਨ ਸਭਾ ਵਰਗੇ ਪਵਿੱਤਰ ਸਦਨ ਸਭ ਦੇ ਲਈ ਸਾਂਝੇ ਨੇ। ਹੁਣ ਅੱਗੇ ਖਬਰ ਪਟਿਆਲਾ ਦੇ ਵਿੱਚ ਕਰਨਲ ਕੁੱਟਮਾਰ ਮਾਮਲੇ ਦੇ ਨਾਲ ਜੁੜੀ ਹੋਈ। ਪਟਿਆਲਾ 'ਚ ਕਰਨਲ ਬਾਠ ਦੇ ਨਾਲ ਕੁੱਟਮਾਰ ਮਾਮਲੇ 'ਚ ਪੁਲਿਸ ਅਤੇ ਆਰਮੀ ਦੋਵੇਂ ਇਕੱਠੇ ਨਜ਼ਰ ਆਏ, ਪ੍ਰੈਸ ਕਾਨਫਰੰਸ ਕੀਤੀ ਗਈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਮਾਮਲੇ 'ਚ ਹੋਈ ਕਾਰਵਾਈ ਦਾ ਜ਼ਿਕਰ ਕੀਤਾ ਤੇ ਇਸ ਮਾਮਲੇ ਨੂੰ ਪੁਲਿਸ ਬਨਾਮ ਆਰਮੀ ਨਾ ਬਣਾਉਣ ਦੀ ਗੱਲ ਕਹੀ। ਡੀਜੀਪੀ ਨੇ ਕਿਹਾ ਕਿ ਮਾਮਲੇ 'ਚ ਪੁਲਿਸ ਅਤੇ ਆਰਮੀ ਇਕੱਠੇ ਨੇ ਅਤੇ SIT ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
In the current internal security scenario, close coordination is being maintained with the Indian Army and the Central Armed Police Forces in national interest. The unfortunate incident of assault on a serving army officer is an aberration which will be dealt with in accordance with law.
ਤਾਂ ਉੱਥੇ ਇਸ ਮਾਮਲੇ 'ਚ ਲੈਫਟੀਨੈਂਟ ਜਨਰਲ ਮੋਹਿਤ ਵਧਵਾ ਨੇ ਕਰਨਲ ਦੇ ਨਾਲ ਹੋਈ ਕੁੱਟਮਾਰ ਮਾਮਲੇ 'ਚ ਵਿਰੋਧ ਜਤਾਇਆ ਅਤੇ ਮਾਮਲੇ 'ਚ ਪਾਰਦਰਸ਼ੀ ਜਾਂਚ ਦੇ ਨਾਲ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ।
That all possible steps are being taken to ensure that the Indian Army officer Colonel Pushpinder Singh Bath, who was assaulted upon by the police personnel, gets due justice.
ਕਾਬਲੇ ਗੌਰ ਹੈ ਕਿ ਕੁਝ ਦਿਨ ਪਹਿਲਾਂ ਕਰਨਲ ਬਾਠ ਅਤੇ ਉਹਨਾਂ ਦੇ ਬੇਟੇ ਦੇ ਨਾਲ ਪਟਿਆਲਾ 'ਚ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਤੇ ਇਲਜ਼ਾਮਾਂ ਦੇ ਵਿੱਚ 12 ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਜਾ ਚੁੱਕਿਆ ਹੈ, FIR ਦਰਜ ਹੋ ਚੁੱਕੀ ਹੈ ਤੇ SPS Parmar ਦੀ ਅਗਵਾਈ 'ਚ SIT ਵੀ ਬਣਾਈ ਗਈ ਹੈ। ਉਧਰ ਪਟਿਆਲਾ ਦੇ ਵਿੱਚ ਕਰਨਲ ਬਾਠ ਦੇ ਨਾਲ ਕੁੱਟਮਾਰ ਮਾਮਲਾ ਹਾਈ ਕੋਰਟ ਵੀ ਪਹੁੰਚਿਆ ਹੋਇਆ ਹੈ ਤੇ ਹਾਈ ਕੋਰਟ ਦੀਆਂ ਤਲਖ ਟਿੱਪਣੀਆਂ ਵੀ ਸੁਣਨ ਨੂੰ ਮਿਲੀਆਂ। ਕੋਰਟ ਨੇ ਪੰਜਾਬ ਸਰਕਾਰ ਤੇ CBI ਨੂੰ ਨੋਟਿਸ ਜਾਰੀ ਕੀਤਾ ਤੇ 2 ਦਿਨ ਦੇ ਵਿੱਚ ਜਵਾਬ ਮੰਗਿਆ ਹੈ। ਨਾਲ ਹੀ punjab police ਨੂੰ ਸਵਾਲ ਕੀਤਾ ਕਿ FIR ਦਰਜ ਕਰਨ ਦੇ ਵਿੱਚ ਦੇਰ ਕਿਉਂ ਹੋਈ, ਕਿ ਕਿਸੇ ਪੁਲਿਸ ਮੁਲਾਜ਼ਮ ਨੇ FIR ਦਰਜ ਕਰਨ ਤੋਂ ਇਨਕਾਰ ਕੀਤਾ, ਕਰਨਲ ਅਤੇ ਉਹਨਾਂ ਦੇ ਬੇਟੇ ਦਾ ਇਲਾਜ ਹੋਣ ਤੋਂ ਬਾਅਦ ਵੀ FIR ਕਿਉਂ ਦਰਜ ਨਹੀਂ ਕੀਤੀ ਗਈ ਅਤੇ ਕਿਸ ਦੇ ਕਹਿਣ ਦੇ ਉੱਤੇ ਦੇਰ ਹੋਈ।
ਸਾਡੀ ਪ੍ਰੇਅਰ ਜੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਦੀ ਹੈਗੀ ਹੈ from an independent agency. So we have full faith in the court. Our side was pleaded, even the other side, the state, also pleaded their own case.
ਇਸ ਤੋਂ ਇਲਾਵਾ ਹਾਈ ਕੋਰਟ ਨੇ ਕਰਨਲ ਦੇ ਵਕੀਲ ਨੂੰ ਪੁੱਛਿਆ ਕਿ ਤੁਸੀਂ ਪਟੀਸ਼ਨ ਦੇ ਵਿੱਚ ਮੁਲਜ਼ਮਾਂ ਨੂੰ ਪਾਰਟੀ ਕਿਉਂ ਨਹੀਂ ਬਣਾਇਆ? ਤੁਸੀਂ SSP ਤੇ ਹੋਰ ਸੀਨੀਅਰ ਪੁਲਿਸ ਅਧਿਕਾਰੀਆਂ ਤੇ ਇਲਜ਼ਾਮ ਲਗਾ ਰਹੇ ਹੋ, ਪਰ ਤੁਸੀਂ ਕਿਸੇ ਨੂੰ ਪਾਰਟੀ ਨਹੀਂ ਬਣਾ ਰਹੇ।
ਹਾਂਜੀ, because ਸਾਡੀ ਵੀ pleading mainly delay in the FIR ਦੀ ਹੈਗੀ ਹੈ, ਤਾਂ ਉਹਨਾਂ ਨੇ ਕੋਰਟ ਦਾ ਇੱਕ ਕੰਪਰੀਹੈਂਸਿਵ, ਕੋਰਟ ਨੇ ਉਹਨਾਂ ਦਾ ਰਿਪਲਾਈ ਮੰਗਿਆ ਕਿ why was there was a delay.
ਹੁਣ ਇਸ ਮਾਮਲੇ 'ਚ 28 ਮਾਰਚ ਨੂੰ ਮੁੜ ਤੋਂ ਸੁਣਵਾਈ ਹੋਵੇਗੀ।
ਖੈਰ, ਜਦੋਂ ਇੱਕ ਕੁੱਟਮਾਰ ਦਾ ਮਾਮਲਾ ਇੱਕ ਢਾਬੇ ਦੇ ਬਾਹਰ ਵਾਪਰੇ ਔਰ ਉਸ ਦੀ ਵਜ੍ਹਾ ਦੇ ਨਾਲ, ਉਸ ਮਾਮਲੇ ਦੀ ਵਜ੍ਹਾ ਦੇ ਨਾਲ ਸੂਬੇ ਦੇ ਡੀਜੀਪੀ ਤੇ ਆਰਮੀ ਦੇ ਬਹੁਤ ਵੱਡੇ ਅਧਿਕਾਰੀ ਨੂੰ ਇਕੱਠੇ ਬਹਿ ਕੇ ਪ੍ਰੈਸ ਕਾਨਫਰੰਸ ਕਰਨੀ ਪਵੇ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਆਰਐਸਐਸ ਆਗੂ ਰੁਲਦਾ ਸਿੰਘ ਕਤਲ ਮਾਮਲੇ ਦੇ ਵਿੱਚ ਪਟਿਆਲਾ ਕੋਰਟ ਨੇ jagtar singh tara ਨੂੰ ਬਰੀ ਕਰ ਦਿੱਤਾ। jagtar singh tara ਦੇ ਵਕੀਲ ਦੇ ਮੁਤਾਬਿਕ ਰੁਲਦਾ ਸਿੰਘ ਦੇ ਬੇਟੇ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਸਾਜ਼ਿਸ਼ਨ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਮਾਮਲੇ ਦੀ ਪੂਰੀ ਜਾਂਚ ਸੁਣਵਾਈ ਤੋਂ ਬਾਅਦ ਕੋਰਟ ਨੇ ਆਪਣਾ ਫੈਸਲਾ ਸੁਣਾਇਆ।
ਹੁਣ ਜਗਤਾਰ ਸਿੰਘ ਤੇ ਰਮਨਦੀਪ ਤੇ ਇਹਨਾਂ ਨੇ ਸਾਜ਼ਿਸ਼ ਇਹ ਬਣਾਈ ਕਿ ਇਹਨਾਂ ਨੇ ਕਨਸਪੀਰੇਸੀ ਕੀਤੀ ਸੀ ਉਹ ਕਤਲ ਕਰਾਉਣ 'ਚ, ਜਦ ਕਿ ਉਹ ਵੀ ਪੂਰੀ ਤਰ੍ਹਾਂ ਨਾਕਾਮ ਰਹੇ ਕਿਉਂਕਿ ਕਨਸਪੀਰੇਸੀ ਦੀ ਕੋਈ ਐਵੀਡੈਂਸ ਹੀ ਨਹੀਂ ਹੈ। ਜੱਜ ਸਾਹਿਬ ਨੇ ਇਸ ਗੱਲ ਦਾ ਬੈਨੀਫਿਟ ਦਿੰਦੇ ਹੋਏ ਇਹਨਾਂ ਨੂੰ ਬਾਇੱਜ਼ਤ ਬਰੀ ਕਰ।
ਦੱਸ ਦਈਏ ਕਿ ਸਾਲ 2009 ਦੇ ਵਿੱਚ ਆਰਐਸਐਸ ਦੇ ਕੌਮੀ ਸਿੱਖ ਸੰਗਤ ਵਿੰਗ ਦੇ ਆਗੂ ਰੁਲਦਾ ਸਿੰਘ ਨੂੰ ਪਟਿਆਲਾ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਸੀ, ਜਿਸ ਦੇ ਕਰੀਬ ਇੱਕ ਹਫ਼ਤੇ ਬਾਅਦ ਉਹਨਾਂ ਦੀ ਇਲਾਜ ਦੌਰਾਨ ਮੌਤ ਹੋ ਗਈ। ਇਸ ਮਾਮਲੇ 'ਚ jagtar singh tara ਤੇ ਇਲਜ਼ਾਮ ਲੱਗੇ ਸਨ, ਜਿਸ ਤੋਂ ਹੁਣ ਉਹ ਬਰੀ ਹੋ ਗਏ ਨੇ।
ਇਹਨਾਂ ਦੀ ਸਾਰੀ ਅਣਥੱਕ ਮਿਹਨਤ ਸਦਕਾ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਦੋਨੋਂ ਵੀਰ ਭਾਈ jagtar singh tara ਜੀ ਤੇ ਮੈਂ ਦੋਨੋਂ ਬਰੀ ਹੋਏ ਹਾਂ ਜੀ।
ਕਾਬਲੇ ਗੌਰ ਹੈ ਕਿ jagtar singh tara 1995 ਚ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲਕਾਂਡ ਦੇ ਵਿੱਚ ਸ਼ਾਮਿਲ ਹੈ, ਜਿਸ ਨੂੰ 16 ਮਾਰਚ 2018 ਨੂੰ ਕੋਰਟ ਨੇ ਦੋਸ਼ੀ ਮੰਨਿਆ ਸੀ ਅਤੇ 17 ਮਾਰਚ 2018 ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ।